ਮਨ ਬੜਾ ਚੰਚਲ ਹੈ, ਇਹ ਮਨ ਨਾ ਬੜਾ ਚੰਚਲ ਹੈ, ਇਹ ਟਿਕਦਾ ਨਹੀਂ, ਇਹ ਬੜੀਆਂ ਖਰਾਬੀਆਂ ਕਰਦਾ ਹੈ। ਉਹ ਮੈਂ ਸੁਣਿਆ ਸੰਤਾਂ ਦੇ ਕੋਲੋਂ ਕਿ ਕੋਈ ਮਹਾਤਮਾ ਜੀ ਦਾ ਇੱਕ ਨਾ ਸੇਵਕ ਆਇਆ, ਕਹਿੰਦਾ ਮਹਾਰਾਜ ਜੀ ਮੈਂ ਬੜਾ ਦੁਖੀ ਹਾਂ। ਕੀ ਹੋਇਆ? ਕਹਿੰਦਾ ਜੀ ਮੇਰਾ ਕੋਈ ਕੰਮ ਨਹੀਂ ਬਣਦਾ। ਮਹਾਂਪੁਰਖਾਂ ਨੇ ਕਿਹਾ ਕਿ ਇੱਦਾਂ ਕਰ, ਆਹ ਤੈਨੂੰ ਇੱਕ ਮੰਤਰ ਦਿੰਦੇ ਆ, ਇਹਦੇ ਨਾਲ ਨਾ ਜਿਹੜੀ ਉਹ ਭੂਤ ਦੀ ਸਿੱਧੀ ਹੋ ਜਾਂਦੀ, ਸ਼ੈਤਾਨ ਦੀ ਸਿੱਧੀ ਹੋ ਜਾਂਦੀ। ਕਾਲਾ ਜਾਦੂ ਹੁੰਦਾ ਨਾ, ਕਾਲਾ ਜਾਦੂ, ਇਹਦੇ ਨਾਲ ਕਾਲੇ ਜਾਦੂ ਦੀ ਸਿੱਧੀ ਹੋ ਜਾਂਦੀ। ਮੰਤਰ ਦੇ ਦਿੱਤਾ। ਧਿਆਨ ਸਭ ਦਾ ਹੈ ਸੰਗਤ ਜੀ, ਗੌਰ ਕਰਿਓ। ਮਹਾਂਪੁਰਖਾਂ ਨੇ ਇੱਕ ਮੰਤਰ ਦਿੱਤਾ ਜਿਹਦੇ ਨਾਲ ਸ਼ੈਤਾਨ ਦੀ ਸਿੱਧੀ ਹੋ ਜਾਂਦੀ ਹੈ। ਉਹ ਆਦਮੀ ਘਰ ਗਿਆ, ਉਹਨੇ ਉਹ ਮੰਤਰ ਉਚਾਰਨ ਕਰਨਾ ਸ਼ੁਰੂ ਕਰ ਦਿੱਤਾ, ਮੰਤਰ ਸਿੱਧ ਹੋ ਗਿਆ। ਸਾਹਮਣੇ ਉਹ ਜਿਹੜਾ ਸ਼ੈਤਾਨ ਸੀ ਉਹ ਪ੍ਰਗਟ ਹੋ ਗਿਆ। ਉਹ ਸ਼ੈਤਾਨ ਜਦੋਂ ਪ੍ਰਗਟ ਹੋ ਜਾਂਦਾ, ਮੈਂ ਤਾਂ ਕਹਾਣੀਆਂ ਵਿੱਚ ਸੁਣਿਆ, ਉਹ ਕਹਿੰਦਾ ਵੀ ਹੁਕਮ ਕਰੋ ਮੇਰੇ ਆਕਾ, ਐਂ ਕਹਿੰਦਾ ਹੈ। ਉਹ ਕਹਿੰਦਾ ਵੀ ਦੱਸੋ ਮੈਨੂੰ ਕੋਈ ਕੰਮ।